Not only ਕਿ ਫਿਲਮੀ ਹੀਰੋ ਨੇ ਇਸ ਕਰਕੇ ਸ- ਅਸੀਂ ਇਹਨਾਂ ਦੇ ਫੈਨ ਹੈ, ਬਟ ਇਹਨਾਂ ਦਾ ਜਿਹੜਾ ਕਰੈਕਟਰ ਹੈ, ਇਹਨਾਂ ਦੀ ਮਿਹਨਤ ਹੈ, ਇਹਨਾਂ ਦਾ ਜਜ਼ਬਾ, ਇਹਨਾਂ ਦੀ ਵਿਨਮਰਤਾ ਹੈ, ਇਹਨਾਂ ਦੀ ਕਰਮਠਨੈਸ ਜਿਹੜੀ ਹੈਗੀ ਹੈ, ਉਹ ਬਹੁਤ ਜ਼ਿਆਦਾ ਜ਼ਬਰਦਸਤ ਹੈ।
ਹੂੰ। ਹੂੰ।
ਦੋ ਹਜ਼ਾਰ ਅੱਠ ਦੇ ਵਿੱਚ ਮੈਂ ਕਿਸੇ ਮੈਡੀਕਲ ਕੰਮ ਲਈ ਬੰਬੇ ਗਿਆ ਸੀ।
ਹੂੰ।
ਮੈਂ ਉੱਥੇ ਪੰਦਰਾਂ ਦਿਨ ਦਾ ਸਟੇ ਕੀਤਾ ਸੀ ਤੇ ਮੈਂ ਪਹਿਲੇ ਦਿਨ ਤੋਂ ਜਾ ਕੇ ਉਹਨੂੰ ਲੱਭਣਾ ਸ਼ੁਰੂ ਕਰਤਾ ਸੀ।
ਠੀਕ ਹੈ। ਹੂੰ।
ਜਦੋਂ ਉਹਨਾਂ ਨੇ ਮੈਨੂੰ ਇੱਕ ਦਿਨ, ਸੋਮਵਾਰ ਦਾ ਦਿਨ ਸੀ, ਫੋਨ ਕੀਤਾ ਵੀ ਤੁਸੀਂ ਜੀ ਦੋ ਵਜੇ ਆ ਜਾਓ।
ਅੱਛਾ।
ਉਹਨੂੰ ਪੁੱਛਿਆ ਕਿੱਥੋਂ ਆਏ ਹੋ, ਕੌਣ ਹੋ, ਕਿੱਦਾਂ।
ਤੁਸੀਂ ਉਹਨਾਂ ਨਾਲ ਸੰਪਰਕ ਕਿਵੇਂ ਬਣਾਇਆ? ਤੁਹਾਡੀ ਤੁਹਾਡੀ ਗੱਲਬਾਤ ਕਿਵੇਂ ਹੋਈ ਉਹਨਾਂ ਦੇ ਨਾਲ?
ਮੈਂ ਉਹਨਾਂ ਦੇ ਨੰਬਰ ਮੇਰੇ ਕੋਲ ਸੀ ਧਰਮਿੰਦਰ ਜੀ ਦੇ ਰੈਜ਼ੀਡੈਂਸ ਦੇ।
ਓਕੇ।
ਕਈ ਵਾਰੀ ਰਾਤ ਨੂੰ ਫੋਨ ਕਰਕੇ ਪੁੱਛਦੇ ਸੀ ਵੀ ਇੱਥੇ ਅਵੇਲੇਬਲ ਨੇ, ਸਿਕਿਉਰਿਟੀ ਇਹਨਾਂ ਦੀ ਚੱਕਦੀ ਸੀ ਫੋਨ ਵੀ ਉਹ ਬਾਹਰ ਨੇ, ਸ਼ੂਟਿੰਗ ਤੇ ਗਏ ਨੇ।
ਹੂੰ।
ਉਹ ਨੰਬਰ ਮੇਰੇ ਕੋਲ ਸੀਗੇ।
ਹੂੰ।
ਉੱਥੋਂ ਫਿਰ ਮੈਂ ਨਵਲ ਜੀ ਨੂੰ ਕੰਟੈਕਟ ਕੀਤਾ। ਫਿਰ ਨਵਲ ਜੀ ਦਾ ਇੱਕ ਦਿਨ ਫੋਨ ਆ ਗਿਆ ਮੰਡੇ ਨੂੰ ਵੀ ਤੁਸੀਂ ਦੋ ਵਜੇ ਆ ਜਾਓ।
ਹੂੰ। ਠੀਕ ਹੈ।
ਤੇ ਫਿਰ ਆ ਦੇਖੋ, ਮੈਂ ਉਸ ਦਿਨ ਦੋ ਵਜੇ ਆਇਆ, ਸੋ ਐਕਸਾਈਟਿਡ ਕਿ ਮੈਂ ਕੈਮਰਾ ਫੌਰਨ ਉੱਥੋਂ ਆਉਣ ਦੀ ਫੋਟੋਜ਼ ਲੈਣ ਲਈ ਉੱਥੇ ਲਾਲ ਬਾਗ ਏਰੀਆ 'ਚ ਮੈਂ ਠਹਿਰਿਆ ਸੀ, ਹੀਰਾ ਮਨੀ ਹੋਟਲ 'ਚ।
ਹੂੰ। ਹੂੰ।
ਆਹ ਲਿਆ, ਫਿਰ ਇੱਕ ਪੈਡ ਲਿਆ, ਫਿਰ ਆਹ ਪੈਨ ਲਏ ਉਹਨਾਂ ਦੇ ਆਟੋਗ੍ਰਾਫ ਲੈਣ ਲਈ, ਫਿਰ ਆਹ ਪੈਡ ਉੱਥੋਂ ਖਰੀਦਿਆ।
ਹੂੰ। ਹੂੰ।
ਟੈਕਸੀ ਵਾਲੇ ਨੂੰ ਕਹਿਣਾ ਯਾਰ ਫਟਾਫਟ ਫਟਾਫਟ। ਅਖੀਰ ਸਨੀ ਸਾਊਂਡ ਸਰਵਿਸ ਹੈ ਉੱਥੇ ਜੀ ਜੂਹੂ 'ਚ, ਉੱਥੇ ਅਸੀਂ ਪਹੁੰਚ ਗਏ ਤੇ ਸਿਕਿਉਰਿਟੀ ਸਾਡਾ ਪਹਿਲਾਂ ਹੀ ਉਹਨਾਂ ਕੋਲ ਨੋਟ ਸੀ।
ਹੂੰ। ਠੀਕ ਹੈ। ਹੂੰ। ਹੂੰ।
ਤੇ ਥਰਡ ਫਲੋਰ ਤੇ ਅਸੀਂ ਜਾ ਕੇ ਜਦੋਂ ਧਰਮਿੰਦਰ ਜੀ ਦੇ ਦਰਸ਼ਨ ਕੀਤੇ ਤੇ ਮੈਂ ਆਪਣਾ ਜਿਹੜਾ ਸਿਰ ਸੀ ਉਹਨਾਂ ਦੇ ਕਦਮਾਂ 'ਚ ਰੱਖਤਾ।
ਹੂੰ। ਹੂੰ।
ਮੈਨੂੰ ਲੱਗਾ ਕਿ ਮੈਨੂੰ ਅੱਜ ਰੱਬ ਮਿਲ ਗਿਆ।
ਹੂੰ।
ਉਹ ਰੱਬ ਦਿਸਦਾ ਨਹੀਂ, ਇਹ ਰੱਬ ਮੇਰੇ ਸਾਹਮਣੇ ਨਜ਼ਰ ਆਇਆ, ਜਿਨ੍ਹਾਂ ਦੀ ਸਿੱਖਿਆਵਾਂ, ਜਿਨ੍ਹਾਂ ਦੀਆਂ ਮੈਂ ਜਿਹੜੀਆਂ ਲਰਨਿੰਗ ਸੀਗੀਆਂ ਉਹ ਲੈ ਕੇ ਲਾਈਫ 'ਚ ਅੱਗੇ ਵਧ ਰਿਹਾ ਸੀ, ਮਿਹਨਤ ਕਰ ਰਿਹਾ ਸੀਗਾ, ਅੱਜ ਉਹ ਸਾਕਸ਼ਾਤ ਮੇਰੇ ਸਾਹਮਣੇ ਸੀਗੇ।
ਹੂੰ। ਹਾਂ। ਹਾਂ।
ਇੱਕ ਵਾਰ ਕਹਿੰਦੇ ਮੈਂ ਰਾਤ ਨੂੰ ਹਨੇਰੇ ਪਏ ਲੁਧਿਆਣੇ ਆਇਆ, ਕਹਿੰਦੇ ਮੈਂ ਆਉਣਾ ਚਾਹੁੰਦਾ ਪੰਜਾਬ, ਮੈਂ ਆ ਕੇ ਨਾ ਕਰਾਊਡਡ ਹੋ ਜਾਂਦਾ, ਬਹੁਤ ਮੈਨੂੰ ਰਸ਼ੀ ਹੋ ਜਾਂਦਾ, ਫਿਰ ਮੈਨੂੰ ਉੱਥੇ ਆਉਣ ਲੱਗੇ ਥੋੜ੍ਹਾ ਜਿਹਾ ਮੈਂ ਹਿਚਕਦਾ।
ਹੂੰ। ਹੂੰ।
ਕਹਿੰਦੇ ਮੈਂ ਅੱਧੀ ਰਾਤ ਉੱਥੇ ਆਇਆ, ਮੈਂ ਰੇਕੀ ਥੀਏਟਰ ਗਿਆ, ਫਿਰ ਮੈਂ ਨੌਲੱਖੇ ਗਿਆ, ਮੈਂ ਸਟੇਸ਼ਨ ਤੇ ਗਿਆ ਜਿੱਥੋਂ ਮੈਂ ਰਾਤ ਨੂੰ ਗੱਡੀ ਫੜੀ ਸੀ।
ਹੂੰ। ਹੂੰ।
ਉੱਥੇ ਕਹਿੰਦਾ ਮੈਂ ਉਹ ਟ੍ਰੇਨ ਨੂੰ ਉੱਥੇ ਰੇਲਵੇ ਸਟੇਸ਼ਨ ਦਰਸ਼ਨ ਕੀਤੇ। ਕਹਿੰਦਾ ਉੱਥੇ ਲੁਧਿਆਣਾ ਕਹਿੰਦਾ ਬਹੁਤ ਚੇਂਜ ਆ ਗਈ ਹੈ। ਫਿਰ ਮੈਂ ਡੰਡੀ ਸਵਾਮੀ ਰੋਡ ਚਲਾ ਗਿਆ, ਜਿਹੜੇ ਸਾਡੇ ਕਲੀਨਿਕ ਵਾਲੀ ਰੋਡ ਹੈ, ਉੱਥੇ ਸਾਰਾ ਘੁੰਮਿਆ ਫਿਰਿਆ।
ਹੂੰ, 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 ਹੂੰ।
ਮਤਲਬ he so emotional person, he so clear hearted person,
ਹੂੰ। ਹੂੰ, ਮਤਲਬ ਉਹ ਉਦੋਂ ਵੀ ਉਹਨਾਂ ਨੂੰ ਲੁਧਿਆਣੇ ਦੀ ਹਰੇਕ ਚੀਜ਼ ਯਾਦ ਸੀ।
ਬਹੁਤ ਜ਼ਿਆਦਾ। ਇਹ ਫਗਵਾੜਾ ਆਰੀਆ ਸਕੂਲ 'ਚ ਪੜ੍ਹੇ ਨੇ, ਉੱਥੇ ਮੇਰੇ ਬ੍ਰਦਰਸ ਵੀ ਪੜ੍ਹੇ ਨੇ।
ਹਾਂ। ਅੱਛਾ।
ਹੁਣ ਜੋ ਖਬਰਾਂ ਸੁਣ ਰਹੇ ਉਹਨਾਂ ਦੀਆਂ ਬਿਮਾਰੀ ਦੀਆਂ, ਉਹ ਤਮੰਨਾ ਹੈ ਕਿ ਸਾਡੇ ਵੀ ਕੋਈ ਇੱਛਾ, ਸਾਡੀ ਜਿਹੜੀਆਂ ਵਿਸ਼ਿਜ਼ ਹੈ, ਉਹ ਦਿਲੋਂ ਵਿਸ਼ਿਜ਼ ਮਿਲਣ।
ਹਾਂ। ਹੂੰ। ਹੂੰ। ਹੂੰ।
ਈਸ਼ਵਰ ਨੂੰ ਪ੍ਰਾਰਥਨਾ ਕਰਦੇ ਆ ਵੀ ਸਾਡੀ ਉਮਰ ਦਾ ਵੀ ਕੋਈ ਹਿੱਸਾ ਜੇ ਉਹਨਾਂ ਨੂੰ ਮਿਲ ਜਾਏ ਤਾਂ ਉਹਨਾਂ ਦਾ ਜੀਵਨ ਰਕਸ਼ਾ ਉਹਨਾਂ ਦੀ ਹੋਣੀ ਚਾਹੀਦੀ ਹੈ, because he is a rising sun.
ਹੂੰ। ਹੂੰ। ਹੂੰ।
ਇਹਨਾਂ ਨੂੰ ਦੇਖ ਕੇ, ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਨੂੰ ਅਹ, ਸੁਣ ਕੇ ਐਨਰਜੀ ਆਉਂਦੀ ਹੈ, ਇੱਕ ਖਾਸ ਊਰਜਾ ਅੰਦਰ ਪੈਦਾ ਹੁੰਦੀ ਹੈ ਵੀ ਨਹੀਂ ਯਾਰ ਅੱਗੇ ਵਧਣਾ ਹੈ, ਕਰਨਾ ਹੈ, ਡਿਪਰੈਸ਼ਨ ਦੂਰ ਹੁੰਦਾ ਹੈ।
ਹੂੰ। ਹੂੰ।
He is a rising sun of world.
ਹੂੰ, ਤੁਸੀਂ ਇੱਕ ਨੋਟਪੈਡ ਨਾਲ ਲੈ ਕੇ ਗਏ ਸੀ, ਤੁਸੀਂ ਦਿਖਾਇਆ, ਪੈਨ ਵੀ ਦਿੱਤਾ ਸੀ, ਉਹਨਾਂ ਨੇ ਫਿਰ ਕੁਝ ਲਿਖ ਕੇ ਦਿੱਤਾ, ਜਿਵੇਂ ਆਪਾਂ ਆਟੋਗ੍ਰਾਫ ਲੈ ਲੈਣਗੇ, ਕੀ ਲਿਖ ਕੇ ਦਿੱਤਾ ਸੀ?
ਹਾਂਜੀ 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 ਹਾਂ, ਆ ਮੇਰੀ ਫੋਟੋ ਸੀ ਜੀ ਮੇਰੇ ਕੋਲ।
ਹਾਂ, ਸਾਹਮਣੇ ਦਿਖਾਓ।
ਇਹ ਉਹਨਾਂ ਨੇ ਇਹ ਮੇਰੇ ਪਰਸ ਸੀਗੀ, ਉੱਥੇ ਆਪਣੇ ਆਟੋਗ੍ਰਾਫ ਦਿੱਤੇ ਲਿਖ ਕੇ।
ਹਾਂ। ਹਾਂ। ਹਾਂ।
ਫਿਰ ਲਿਖਿਆ ਮੈਨੂੰ, "Dear Sunil, you are from a land Where I used to dream about films, films and films.
ਹਾਂ। ਹੂੰ। ਹਾਂ ਹਾਂ
You are all like a family to me.
ਹੂੰ
So when you go back, just tell everyone I miss them a lot.
ਹੂੰ ਹੂੰ
ਫਿਰ ਉਹਨਾਂ ਨੇ ਆ ਉਨੱਤੀ ਜਨਵਰੀ ਦੋ ਹਜ਼ਾਰ ਅੱਠ ਦਾ ਜੀ ਆਟੋਗ੍ਰਾਫ।
ਹੂੰ
ਫਿਰ ਮੈਂ ਦੱਸਿਆ, ਮੈਂ ਕਿਹਾ ਮੇਰਾ ਬੇਟਾ ਡਾਕਟਰ ਸਾਹਿਲ ਹੈ, ਇਹ ਸਕੂਲ 'ਚ ਪੜ੍ਹਦਾ ਸੀ।
ਹੂੰ ਹੂੰ ਓਕੇ, ਠੀਕ ਹੈ।
ਫਿਰ ਉਹਨਾਂ ਨੇ ਉਹਦੇ ਨਾਂ ਤੇ ਵੀ ਲਵ ਔਰ ਲਿਖ ਕੇ ਦਿੱਤਾ। ਇਹ ਡਾਕਟਰ ਸਾਹਿਲ ਦੀ ਉਹ ਸਕੂਲ ਦੀ ਫੋਟੋ ਹੈ, ਉਹ ਮੈਂ ਅਜੇ ਤੱਕ ਸੰਭਾਲੀ ਹੋਈ ਹੈ।
ਹਾਂ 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 ਜੀ।
ਫਿਰ ਆ ਪੈਨ ਮੈਂ ਲੈ ਕੇ ਗਿਆ, ਉਹ ਪੈਨ ਵੀ ਮੇਰੇ ਕੋਲ ਅਜੇ ਤੱਕ ਸੰਭਾਲਿਆ ਹੋਇਆ।
ਹਾਂ, ਅੱਛਾ।
Jan Hetaishi, टी आर पी नहीं, भरोसा आपका।
Bollywood ਦੇ He Man Dharminder Deol, ਉਹਨਾਂ ਦੀ ਪਿੱਛੇ ਖਬਰਾਂ ਬਹੁਤ ਤੁਸੀਂ ਸੁਣਨ ਨੂੰ ਤੁਹਾਨੂੰ ਮਿਲੀਆਂ ਹੋਣੀਆਂ ਨੇ ਕਿ ਉਹਨਾਂ ਦੀ ਤਬੀਅਤ ਬਹੁਤ ਖਰਾਬ ਹੈ। ਬਹੁਤ ਸਾਰੀਆਂ ਝੂਠੀਆਂ ਅਫਵਾਹਾਂ ਵੀ ਉਹਨਾਂ ਦੀਆਂ ਮੌਤ ਦੀਆਂ ਉੱਡੀਆਂ, ਕਈ ਮੀਡੀਆ ਚੈਨਲਸ ਨੇ ਦਿਖਾਈਆਂ, ਜਿਸ ਦੇ ਨਾਲ ਪਰਿਵਾਰ ਬਹੁਤ ਗੁੱਸੇ ਦੇ ਵਿੱਚ ਵੀ ਆਇਆ। ਪਰ ਬਾਅਦ ਦੇ ਵਿੱਚ ਮੁੰਬਈ ਦੇ ਬ੍ਰਿਜ ਕੈਂਡੀ ਹਸਪਤਾਲ ਦੇ ਡਾਕਟਰ ਨੇ ਬਿਆਨ ਜਾਰੀ ਕੀਤੇ ਕਿ Dharminder Deol ਦੀ ਸਿਹਤ ਦੇ ਵਿੱਚ ਸੁਧਾਰ ਹੈ ਅਤੇ ਹੁਣ ਉਹ ਆਪਣਾ ਅਗਲਾ ਇਲਾਜ ਆਪਣੇ ਘਰ ਤੋਂ ਹੀ ਕਰਵਾਉਣਗੇ। ਤਾਂ ਉਸ ਤੋਂ ਬਾਅਦ ਸਾਰੇ ਫੈਨਸ ਦੇ ਵਿੱਚ ਮਾਯੂਸੀ ਵੀ ਬਹੁਤ ਛਾਈ ਹੋਈ ਸੀ, ਕਿਉਂਕਿ ਤਿੰਨ ਸੌ ਤੋਂ ਵੱਧ ਹਿੱਟ ਫਿਲਮਾਂ Bollywood ਇੰਡਸਟਰੀ ਨੂੰ Dharminder Deol ਨੇ ਦਿੱਤੀਆਂ, ਹਰ ਕਿਸੇ ਦੇ ਵਿੱਚ ਚਹੇਤੇ ਸੀ। ਤੇ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਜਦੋਂ ਧਰਮਿੰਦਰ ਬਾਰੇ ਇਹ ਗੱਲਾਂ ਚੱਲੀਆਂ ਤਾਂ ਫੈਨਸ ਦੇ ਵਿੱਚ ਬਹੁਤ ਮਾਯੂਸੀ ਹੋਈ, ਕਿਉਂਕਿ ਲੁਧਿਆਣਾ ਉਹਨਾਂ ਦੀ ਜਨਮ ਭੂਮੀ ਵੀ ਹੈ। ਲੁਧਿਆਣੇ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਇੱਥੇ ਪਲੇ, ਉਹ ਪੜ੍ਹਾਈ ਉਹਨਾਂ ਨੇ ਇੱਥੇ ਕੀਤੀ, ਵੱਡੇ ਇੱਥੋਂ ਹੋਏ ਤੇ ਇੱਥੇ ਹੀ ਲੁਧਿਆਣਾ ਸ਼ਹਿਰ ਦੇ ਵਿੱਚ ਉਹਨਾਂ ਨੇ ਫਿਲਮਾਂ ਦਾ ਸੁਪਨਾ ਜਿਹੜਾ ਉਹ ਦੇਖਿਆ ਸੀ ਤੇ ਇੱਥੋਂ ਲੁਧਿਆਣੇ ਤੋਂ ਹੀ ਬੰਬੇ ਉਹ ਗਏ ਸੀ। ਤਾਂ ਬਹੁਤ ਸਾਰੇ ਫੈਨਸ ਇੱਥੇ ਵੀ ਨੇ। ਅੱਜ ਇੱਕ ਐਸੇ ਫੈਨ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਮੁਲਾਕਾਤ ਵੀ ਧਰਮਿੰਦਰ ਦੇ ਨਾਲ ਦੋ ਵਾਰੀ ਕਰਕੇ ਆਏ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਬਹੁਤ ਸਾਰੀਆਂ ਇਹਨਾਂ ਦੀਆਂ ਤਸਵੀਰਾਂ ਇਸ ਐਲਬਮ ਦੇ ਵਿੱਚ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ ਯਾਦਾਂ ਵੀ ਨੇ ਇਹਨਾਂ ਦੀਆਂ। ਦੋ ਵਾਰੀ ਮੁਲਾਕਾਤ ਹੋਈ ਧਰਮਿੰਦਰ ਦੇ ਨਾਲ ਵੀ ਤੇ ਸਨੀ ਦਿਓਲ ਉਹਨਾਂ ਦੇ ਪੁੱਤਰ ਦੇ ਨਾਲ ਵੀ ਇਹਨਾਂ ਦੀ ਮੁਲਾਕਾਤ ਹੋਈ ਹੈ। ਤੇ ਗੱਲਬਾਤ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਡਾਕਟਰ ਸੁਨੀਲ ਮੱਟੂ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਫੈਨਸ ਨੇ Dharminder Deol ਜੀ ਦੇ, He Man ਉਹਨਾਂ ਨੂੰ ਕਿਹਾ ਜਾਂਦਾ, Bollywood ਦੇ ਤਿੰਨ ਸੌ ਤੋਂ ਵੱਧ ਹਿੱਟ ਫਿਲਮਾਂ ਦਿੱਤੀਆਂ। ਤੁਸੀਂ ਵੀ ਉਹਨਾਂ ਦੇ ਫੈਨਸ ਦੇ ਵਿੱਚੋਂ ਇੱਕ ਹੋ। ਪਹਿਲੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਦੇ ਨਾਲ?
ਮੈਂ ਉਹਨਾਂ ਨਾਲ ਜਿਹੜੀ ਮੇਰੀ ਪਹਿਲੀ ਮੁਲਾਕਾਤ ਹੋਈ ਸੀ, ਮੈਂ ਤੀਜੀ ਕਲਾਸ 'ਚ ਪੜ੍ਹਦਾ ਸੀ, ਫਗਵਾੜਾ ਆਦਰਸ਼ ਬਾਲ ਵਿਦਿਆਲਿਆ ਸਕੂਲ ਹੈ ਮਾਡਲ ਟਾਊਨ 'ਚ।
ਹੂੰ
ਸਾਡੇ ਪ੍ਰਿੰਸੀਪਲ ਸਰ ਜਿਹੜੇ ਹੁੰਦੇ ਸੀ, ਉਹਨੂੰ ਅਸੀਂ ਗੁਰੂ ਜੀ ਕਹਿੰਦੇ ਸੀ, ਸ਼੍ਰੀ ਪੁਰਸ਼ੋਤਮ ਖੇਤੀ ਜੀ, ਉਹਨਾਂ ਦੇ ਕਲਾਸ ਫੈਲੋ ਸੀਗੇ।
ਹੂੰ ਅੱਛਾ।
ਤੇ ਉਦੋਂ ਸਕੂਲ ਵਿੱਚ ਉਹਨਾਂ ਨੂੰ ਮਿਲਣ ਲਈ ਆਏ ਸੀ। ਉਦੋਂ ਮੈਂ ਉਹਨਾਂ ਦੇ ਪਹਿਲੀ ਵਾਰ ਦਰਸ਼ਨ ਕੀਤੇ ਸੀ ਫਿਜ਼ੀਕਲੀ, ਤੇ ਦੇਖ ਕੇ ਮੈਂ ਬਹੁਤ ਇਹਨਾਂ ਦੀ ਪਰਸਨੈਲਿਟੀ ਤੋਂ ਇੰਪ੍ਰੈਸ ਹੋਇਆ ਔਰ ਇਹਨਾਂ ਦਾ ਹਾਵ ਭਾਵ, ਗੱਲਬਾਤ, ਵਿਨਮਰਤਾ ਔਰ ਰਿਸਪੈਕਟਫੁਲ ਸਭ ਨਾਲ ਹੀ।
ਹੂੰ ਹੂੰ
ਉਦੋਂ ਮੇਰੇ ਪਾਪਾ ਅਖਬਾਰ ਪੜ੍ਹਦੇ ਸੀ ਹਿੰਦ ਸਮਾਚਾਰ ਉਰਦੂ ਦੀ, ਉਹਦੇ ਵਿੱਚ ਇਹਨਾਂ ਦੀ ਫਿਰ ਫੋਟੋ ਛਪੀ ਸੀ ਗੁਰੂ ਜੀ ਨਾਲ, ਉਹ ਵੀ ਅਸੀਂ ਸੰਭਾਲ ਕੇ ਰੱਖੀ ਸੀਗੀ।
ਅੱਛਾ। ਹਾਂ।
ਤੇ ਉਦੋਂ ਤੋਂ ਮੈਂ not only ਕਿ ਫਿਲਮੀ ਹੀਰੋ ਨੇ ਇਸ ਕਰਕੇ ਸ- ਅਸੀਂ ਇਹਨਾਂ ਦੇ ਫੈਨ ਹੈ, ਬਟ ਇਹਨਾਂ ਦਾ ਜਿਹੜਾ ਕਰੈਕਟਰ ਹੈ, ਇਹਨਾਂ ਦੀ ਮਿਹਨਤ ਹੈ, ਇਹਨਾਂ ਦਾ ਜਜ਼ਬਾ, ਇਹਨਾਂ ਦੀ ਵਿਨਮਰਤਾ ਹੈ, ਇਹਨਾਂ ਦੀ ਕਰਮਠਨੈਸ ਜਿਹੜੀ ਹੈਗੀ ਹੈ, ਉਹ ਬਹੁਤ ਜ਼ਿਆਦਾ ਜ਼ਬਰਦਸਤ ਹੈ।
ਹੂੰ ਹੂੰ ਹੂੰ
ਫਿਲਮੀ ਹੀਰੋ ਬਹੁਤ ਆਏ, ਬਹੁਤ ਗਏ, ਬਟ ਇਹ ਸਹੀ ਪੰਜਾਬੀ ਜਾਟ ਮੈਨ ਜਿਹੜੇ ਆਪਣੇ ਕਰੈਕਟਰ ਦੇ ਨੇ ਔਰ ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਅਸੀਂ ਉਹਨਾਂ ਨੂੰ ਆਪਣਾ ਮੈਂਟਰ ਔਰ ਗੋਡ ਫਾਦਰ ਮੈਂ ਸਮਝਦਾ ਖਾਸ ਤੌਰ ਤੇ।
ਹੂੰ ਹੂੰ
ਤੋ ਇੰਨਾ ਕੁ ਜ਼ਰੂਰ ਸਿੱਖਿਆ ਉਹਨਾਂ ਕੋਲ, ਜ਼ਿਆਦਾ ਤਾਂ ਅਸੀਂ ਇਸ ਕਾਬਲ ਨਹੀਂ।
ਹੂੰ
ਦੋ ਹਜ਼ਾਰ ਅੱਠ ਦੇ ਵਿੱਚ ਮੈਂ ਕਿਸੇ ਮੈਡੀਕਲ ਕੰਮ ਲਈ ਬੰਬੇ ਗਿਆ ਸੀ।
ਹੂੰ
ਮੈਂ ਉੱਥੇ ਪੰਦਰਾਂ ਦਿਨ ਦਾ ਸਟੇ ਕੀਤਾ ਸੀ ਤੇ ਮੈਂ ਪਹਿਲੇ ਦਿਨ ਤੋਂ ਜਾ ਕੇ ਉਹਨੂੰ ਲੱਭਣਾ ਸ਼ੁਰੂ ਕਰਤਾ ਸੀ।
ਠੀਕ ਹੈ। ਹੂੰ
ਮੈਨੂੰ ਸਫ ਇਹਨਾਂ ਦੇ ਪੀਏ ਹੁੰਦੇ ਸੀ ਮਿਸਟਰ ਨਵਲ।
ਓਕੇ।
ਸਫਲਤਾ ਮੈਨੂੰ ਮਿਲੀ ਅੱਠਵੇਂ ਨੌਵੇਂ ਦਿਨ ਜਾ ਕੇ, ਜਦੋਂ ਉਹਨਾਂ ਨੇ ਮੈਨੂੰ ਇੱਕ ਦਿਨ, ਸੋਮਵਾਰ ਦਾ ਦਿਨ ਸੀ, ਫੋਨ ਕੀਤਾ ਵੀ ਤੁਸੀਂ ਜੀ ਦੋ ਵਜੇ ਆ ਜਾਓ।
ਹੂੰ ਅੱਛਾ।
ਉਹਨੂੰ ਪੁੱਛਿਆ ਕਿੱਥੋਂ ਆਏ ਹੋ, ਕੌਣ ਹੋ, ਕਿੱਦਾਂ।
ਤੁਸੀਂ ਉਹਨਾਂ ਨਾਲ ਸੰਪਰਕ ਕਿਵੇਂ ਬਣਾਇਆ? ਤੁਹਾਡੀ ਤੁਹਾਡੀ ਗੱਲਬਾਤ ਕਿਵੇਂ ਹੋਈ ਉਹਨਾਂ ਦੇ ਨਾਲ?
ਮੈਂ ਉਹਨਾਂ ਦੇ ਨੰਬਰ ਮੇਰੇ ਕੋਲ ਸੀ ਧਰਮਿੰਦਰ ਜੀ ਦੇ ਰੈਜ਼ੀਡੈਂਸ ਦੇ।
ਓਕੇ।
ਕਈ ਵਾਰੀ ਰਾਤ ਨੂੰ ਫੋਨ ਕਰਕੇ ਪੁੱਛਦੇ ਸੀ ਵੀ ਇੱਥੇ ਅਵੇਲੇਬਲ ਨੇ, ਸਿਕਿਉਰਿਟੀ ਇਹਨਾਂ ਦੀ ਚੱਕਦੀ ਸੀ ਫੋਨ ਵੀ ਉਹ ਬਾਹਰ ਨੇ, ਸ਼ੂਟਿੰਗ ਤੇ ਗਏ ਨੇ।
ਹੂੰ ਹੂੰ
ਉਹ ਨੰਬਰ ਮੇਰੇ ਕੋਲ ਸੀਗੇ। ਉੱਥੋਂ ਫਿਰ ਮੈਂ ਨਵਲ ਜੀ ਨੂੰ ਕੰਟੈਕਟ ਕੀਤਾ। ਫਿਰ ਨਵਲ ਜੀ ਦਾ ਇੱਕ ਦਿਨ ਫੋਨ ਆ ਗਿਆ ਮੰਡੇ ਨੂੰ ਵੀ ਤੁਸੀਂ ਦੋ ਵਜੇ ਆ ਜਾਓ।
ਹੂੰ ਠੀਕ ਹੈ।
ਤੇ ਫਿਰ ਆਹ ਦੇਖੋ, ਮੈਂ ਉਸ ਦਿਨ ਦੋ ਵਜੇ ਆਇਆ, ਸੋ ਐਕਸਾਈਟਿਡ ਕਿ ਮੈਂ ਕੈਮਰਾ ਫੌਰਨ ਉੱਥੋਂ ਉਹਨਾਂ ਦੀ ਫੋਟੋਜ਼ ਲੈਣ ਲਈ ਉਸੇ ਲਾਲ ਬਾਗ ਏਰੀਆ 'ਚ ਮੈਂ ਠਹਿਰਿਆ ਸੀ, ਹੀਰਾ ਮਨੀ ਹੋਟਲ 'ਚ।
ਹੂੰ ਹੂੰ
ਆਹ ਲਿਆ, ਫਿਰ ਇੱਕ ਪੈਡ ਲਿਆ, ਫਿਰ ਆਹ ਪੈਨ ਲਏ ਉਹਨਾਂ ਦੇ ਆਟੋਗ੍ਰਾਫ ਲੈਣ ਲਈ, ਫਿਰ ਆਹ ਪੈਡ ਉੱਥੋਂ ਖਰੀਦਿਆ।
ਹੂੰ ਹੂੰ ਹੂੰ
ਫਿਰ ਗਿਆਰਾਂ ਵਜੇ ਮੈਂ ਨਿਕਲਿਆ ਤੇ ਇੰਨਾ ਟ੍ਰੈਫਿਕ ਸੀ ਕਿ ਤੇ ਮੈਂ ਸੋ ਐਕਸਾਈਟਿਡ ਸੀ ਵੀ ਦੋ ਵਜੇ ਤੱਕ ਮੈਂ ਪਹੁੰਚ ਪਾਵਾਂਗਾ ਕਿ ਨਹੀਂ ਪਾਵਾਂਗਾ।
ਹੂੰ
ਟੈਕਸੀ ਵਾਲੇ ਨੂੰ ਕਹਿਣਾ ਯਾਰ ਫਟਾਫਟ ਫਟਾਫਟ। ਅਖੀਰ ਸਨੀ ਸਾਊਂਡ ਸਰਵਿਸ ਹੈ ਉੱਥੇ ਜੀ ਜੂਹੂ 'ਚ, ਉੱਥੇ ਅਸੀਂ ਪਹੁੰਚ ਗਏ ਤੇ ਸਿਕਿਉਰਿਟੀ ਸਾਡਾ ਪਹਿਲਾਂ ਹੀ ਉਹਨਾਂ ਕੋਲ ਨੋਟ ਸੀ।
ਹੂੰ ਠੀਕ ਹੈ। ਹੂੰ ਹੂੰ
ਤੇ ਥਰਡ ਫਲੋਰ ਤੇ ਅਸੀਂ ਜਾ ਕੇ ਜਦੋਂ ਧਰਮਿੰਦਰ ਜੀ ਦੇ ਦਰਸ਼ਨ ਕੀਤੇ ਤੇ ਮੈਂ ਆਪਣਾ ਜਿਹੜਾ ਸਿਰ ਸੀ ਉਹਨਾਂ ਦੇ ਕਦਮਾਂ 'ਚ ਰੱਖਤਾ।
ਹੂੰ ਹੂੰ
ਮੈਨੂੰ ਲੱਗਾ ਕਿ ਮੈਨੂੰ ਅੱਜ ਰੱਬ ਮਿਲ ਗਿਆ।
ਹੂੰ
ਉਹ ਰੱਬ ਦਿਸਦਾ ਨਹੀਂ, ਇਹ ਰੱਬ ਮੇਰੇ ਸਾਹਮਣੇ ਨਜ਼ਰ ਆਇਆ, ਜਿਨ੍ਹਾਂ ਦੀ ਸਿੱਖਿਆਵਾਂ, ਜਿਨ੍ਹਾਂ ਦੀਆਂ ਮੈਂ ਜਿਹੜੀਆਂ ਲਰਨਿੰਗ ਸੀਗੀਆਂ ਉਹ ਲੈ ਕੇ ਲਾਈਫ 'ਚ ਅੱਗੇ ਵਧ ਰਿਹਾ ਸੀ, ਮਿਹਨਤ ਕਰ ਰਿਹਾ ਸੀਗਾ।
ਹੂੰ ਹਾਂ ਹਾਂ।
ਅੱਜ ਉਹ ਸਾਕਸ਼ਾਤ ਮੇਰੇ ਸਾਹਮਣੇ ਸੀਗੇ।
ਇੰਨੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ ਤੁਹਾਡੀਆਂ ਕਿ ਅੱਜ ਵੀ ਉਹ ਯਾਦ ਕਰਕੇ ਮੁਲਾਕਾਤ ਤੁਹਾਡੇ ਲੂੰ ਕੰਡੇ ਖੜੇ ਹੋ ਰਹੇ, ਅੱਖਾਂ 'ਚ ਹੰਝੂ ਆ ਰਹੇ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਹਮੇਸ਼ਾ ਸਾਡੇ ਦਿਲਾਂ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ।
ਹਾਂ
ਇਹਨਾਂ ਦੇ ਫੈਨ ਕਰੋੜਾਂ ਨੇ, ਦੇਖੋ ਅਣਗਿਣਤ ਨੇ, ਠੀਕ ਹੈ।
ਹਾਂ ਹੂੰ
Not as a film hero, he is a very good human being.
ਹੂੰ ਹੂੰ
ਬਹੁਤ ਮਿਹਨਤੀ ਨੇ, ਬਹੁਤ ਹਰ ਤਰੀਕੇ ਨਾਲ ਮਰਦ ਨੇ।
ਹੂੰ ਹੂੰ
ਸੋ ਕੁਝ ਸਿੱਖਿਆ ਵੀ ਹੈ। ਸਭ ਤੋਂ ਵੱਡੀ ਗੱਲ ਹੈ ਜਿਹੜਾ ਪਰਿਵਾਰ ਨੂੰ ਜੁਆਇੰਟ ਰੱਖਣਾ, ਮਾਤਾ ਪਿਤਾ ਦੀ ਸੇਵਾ ਕਰਨੀ, ਸਭ ਨਾਲ ਪਿਆਰ ਕਰਨਾ, ਐਡਾ ਦਾਇਰਾ ਹੋਣ ਦੇ ਬਾਵਜੂਦ।
ਹੂੰ ਹੂੰ
ਸੋ ਉਸ ਕਰਕੇ ਜਦੋਂ ਮੈਨੂੰ ਦਰਸ਼ਨ ਹੋਏ ਤਾਂ ਫਿਰ ਮੈਂ ਆਪਣਾ ਸਿਰ ਪੈਰਾਂ 'ਚ ਰੱਖਤਾ ਤੇ ਫਿਰ ਉਹਨੇ ਗਲੇ ਨਾਲ ਲਗਾਇਆ ਔਰ ਬਹੁਤ ਪਿਆਰ ਦਿੱਤਾ, ਬਹੁਤ ਜੱਫੀ ਪਾ ਕੇ ਮਿਲੇ, ਫਿਰ ਦੱਸਿਆ ਸਾਰਾ।
ਹੂੰ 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 ਹਾਂ ਹਾਂ। ਕੀ ਗੱਲਾਂ ਬਾਤਾਂ ਕੀ ਹੋਈਆਂ ਸੀਗੀਆਂ ਉਦੋਂ ਆਪਸ 'ਚ?
ਫਿਰ ਹਾਂ, ਫਿਰ ਉਦੋਂ ਗੱਲ ਚੱਲੀ, ਇਹਨਾਂ ਦੇ ਪਿਤਾ ਜੀ ਸ਼੍ਰੀ ਕੇਵਲ ਕਿਸ਼ਨ ਦਿਓਲ ਜੀ ਫਗਵਾੜਾ ਆਰੀਆ ਸਮਾਜ ਨਾਲ ਜੁੜੇ ਹੋਏ ਸੀਗੇ ਤੇ ਮੇਰੇ ਫਾਦਰ ਸ਼੍ਰੀ ਲਖਪਤ ਰਾਏ ਮਿੱਤੂ, ਉਹ ਵੀ ਫਗਵਾੜਾ ਆਰੀਆ ਸਮਾਜ ਦੇ ਜਨਰਲ ਸੈਕਟਰੀ ਸੀਗੇ।
ਹੂੰ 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 ਠੀਕ ਹੈ।
ਇਹ ਸੈਵਨਟੀਜ਼ ਦੀ ਗੱਲ ਹੈ।
ਹੂੰ
ਤੇ ਉਦੋਂ ਮੇਰੀ ਗੱਲ ਚੱਲੀ, ਕਹਿੰਦੇ ਹਾਂ ਯਾਰ ਮੇਰੇ ਪਾਪਾ ਔਰ ਇਹਨਾਂ ਦੇ ਭੂਆ ਜੀ ਵੀ ਉਹਦੇ ਨਾਲ ਜੁੜੇ ਹੋਏ ਸੀ।
ਹੂੰ
ਫਿਰ ਦੱਸਿਆ, ਕਹਿੰਦੇ ਹਾਂ ਯਾਰ, ਥੋੜਾ ਜਿਹਾ ਨਾ ਗੱਲ ਚ ਨਾ ਭੈਣ ਚੋ ਕਹਿਣ ਦੀ ਬੜੀ ਆਦਤ ਹੈ, ਪੰਜਾਬੀਆਂ ਨੂੰ ਹੁੰਦੀ ਹੈ।
ਹੂੰ
ਕਹਿੰਦੇ ਭੈਣ ਚੋ ਮੈਂ ਸਵੇਰੇ ਛੇ ਵਜੇ ਉੱਠ ਕੇ, ਕਹਿੰਦੇ ਆਰੀਆ ਸਮਾਜ ਸਾਹਨੇਵਾਲ 'ਚ ਝਾੜੂ ਮਾਰਨ ਜਾਂਦਾ ਹੁੰਦਾ ਸੀਗਾ ਤੇ ਦੇਸੀ ਘਿਓ ਦਾ ਟੀਨ ਦਾ ਪੀਪਾ ਉੱਥੇ ਹਵਨ ਲਈ ਰੱਖ ਕੇ ਆਉਂਦਾ ਹੁੰਦਾ ਸੀਗਾ।
ਹੂੰ ਹੂੰ
ਮੇਰੇ ਫਾਦਰ ਸਾਹਿਬ ਦਾ, ਬਾਊ ਜੀ ਦਾ ਹੁਕਮ ਹੁੰਦਾ ਸੀਗਾ, he was very good teacher.
ਹੂੰ ਹੂੰ
ਉਹ ਗੱਲਾਂ ਚੱਲੀਆਂ, ਫਿਰ ਪੋਲਿਟਿਕਸ ਦੀ ਗੱਲ ਚੱਲੀ। ਕਹਿੰਦੇ ਯਾਰ ਪੋਲਿਟਿਕਸ ਮੇਰੇ ਵੱਸ ਦਾ ਨਹੀਂ, ਡਰਟੀ ਗੇਮ ਹੈ।
ਹੂੰ ਹੂੰ
ਮੈਨੂੰ ਅਟਲ ਬਿਹਾਰੀ ਵਾਜਪਾਈ ਜੀ ਦਾ ਫੋਨ ਆਇਆ ਖਾਸ ਤੌਰ ਤੇ ਵੀ ਨਹੀਂ, ਤੁਸੀਂ ਇਲੈਕਸ਼ਨ ਲੜੋ, ਉਹ ਬਹੁਤ ਗ੍ਰੇਟ ਮੈਨ ਨੇ, ਉਹਨਾਂ ਦੀ ਬਹੁਤ ਤਾਰੀਫ ਕੀਤੀ।
ਹੂੰ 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 ਹੂੰ
ਫਿਰ ਇਹਨਾਂ ਨੇ ਦੱਸਿਆ ਮੈਂ ਇੱਕ ਕਿਤਾ- ਕਿਤਾਬ ਵੀ ਲਿਖ ਰਿਹਾ ਉਰਦੂ ਸ਼ਾਇਰੀ ਤੇ, ਉਹ ਮੈਂ ਜਲਦੀ ਰਿਲੀਜ਼ ਕਰਾਂਗਾ।
ਹੂੰ ਹੂੰ
ਫਿਰ ਦੱਸਿਆ, ਕਹਿੰਦੇ ਯਾਰ ਭੈਣ ਚੋ, ਕਹਿੰਦੇ ਮੈਂ ਜੋਤੀ ਜਾਂਦਾ ਹੁੰਦਾ ਸੀ ਜਲੰਧਰ ਥੀਏਟਰ 'ਚ, ਉੱਥੇ ਰਾਤ ਨੂੰ ਵਾਪਸ ਆਣਾ, ਫਿਲਮ ਚੋਰੀ ਦੇਖਣ ਜਾਂਦਾ ਸੀ।
ਹੂੰ ਅੱਛਾ।
ਜਦੋਂ ਉੱਥੋਂ ਆਉਂਦਾ ਸੀ ਤੇ ਬੇਈ ਚੜ ਜਾਂਦੀ ਸੀ ਤੇ ਫਗਵਾੜੇ ਲਈ ਬੱਸ ਨਹੀਂ ਸੀ ਮਿਲਦੀ।
ਹਾਂ ਹਾਂ
ਫਿਰ ਮੈਂ ਹਰਿਦੁਆਰ ਐਕਸਪ੍ਰੈਸ ਦੀ ਗੱਡੀ ਫੜ ਕੇ ਰਾਤ ਨੂੰ ਲੇਟ ਨਾਈਟ ਚੋਰੀ ਪਹੁੰਚਦਾ ਸੀ ਘਰ, ਚੋਰੀ ਘਰ 'ਚ ਵੜਦਾ ਸੀ, ਮੈਨੂੰ ਅਲਾਉਡ ਨਹੀਂ ਸੀ ਜਾਣਾ।
ਅੱਛਾ। ਹੂੰ ਅੱਛਾ।
ਇਦਾਂ ਦੀਆਂ ਬੜੀਆਂ ਯਾਦਾਂ ਪੁਰਾਣੀਆਂ ਚੱਲੀਆਂ।
ਹਾਂ
ਇੱਕ ਵਾਰ ਕਹਿੰਦੇ ਮੈਂ ਰਾਤ ਨੂੰ ਹਨੇਰੇ ਪਏ ਲੁਧਿਆਣੇ ਆਇਆ, ਕਹਿੰਦੇ ਮੈਂ ਆਉਣਾ ਚਾਹੁੰਦਾ ਪੰਜਾਬ, ਮੈਂ ਆ ਕੇ ਨਾ ਕਰਾਊਡਡ ਹੋ ਜਾਂਦਾ, ਬਹੁਤ ਮੈਨੂੰ ਰਸ਼ੀ ਹੋ ਜਾਂਦਾ, ਫਿਰ ਮੈਨੂੰ ਉੱਥੇ ਆਉਣ ਲੱਗੇ ਥੋੜਾ ਜਿਹਾ ਮੈਂ ਹਿਚਕਦਾ।
ਹੂੰ ਹੂੰ
ਕਹਿੰਦੇ ਮੈਂ ਅੱਧੀ ਰਾਤ ਉੱਥੇ ਆਇਆ, ਮੈਂ ਰੇਖੀ ਥੀਏਟਰ ਗਿਆ, ਫਿਰ ਮੈਂ ਨੌਲੱਖੇ ਗਿਆ, ਮੈਂ ਸਟੇਸ਼ਨ ਤੇ ਗਿਆ ਜਿੱਥੋਂ ਮੈਂ ਰਾਤ ਨੂੰ ਗੱਡੀ ਫੜੀ ਸੀ।
ਹੂੰ ਹੂੰ
ਉੱਥੇ ਕਹਿੰਦਾ ਮੈਂ ਉਹ ਟ੍ਰੇਨ ਨੂੰ ਦ- ਉੱਥੇ ਰੇਲਵੇ ਸਟੇਸ਼ਨ ਦਰਸ਼ਨ ਕੀਤੇ। ਕਹਿੰਦਾ ਉੱਥੇ ਲੁਧਿਆਣਾ ਕਹਿੰਦਾ ਬਹੁਤ ਚੇਂਜ ਆ ਗਈ ਹੈ। ਫਿਰ ਮੈਂ ਡੰਡੀ ਸਵਾਮੀ ਰੋਡ ਚਲਾ ਗਿਆ, ਜਿਹੜੇ ਸਾਡੇ ਕਲੀਨਿਕ ਵਾਲੀ ਰੋਡ ਹੈ, ਉੱਥੇ ਸਾਰਾ ਘੁੰਮਿਆ ਫਿਰਿਆ।
ਹੂੰ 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 ਹੂੰ
ਮਤਲਬ he so emotional person, he so clear hearted person.
ਹੂੰ ਹੂੰ ਮਤਲਬ ਉਹ ਉਦੋਂ ਵੀ ਉਹਨਾਂ ਨੂੰ ਲੁਧਿਆਣੇ ਦੀ ਹਰੇਕ ਚੀਜ਼ ਯਾਦ ਸੀ।
ਬਹੁਤ ਜ਼ਿਆਦਾ। ਇਹ ਫਗਵਾੜਾ ਆਰੀਆ ਸਕੂਲ ਚ ਪੜ੍ਹੇ ਨੇ, ਉੱਥੇ ਮੇਰੇ ਬ੍ਰਦਰਸ ਵੀ ਪੜ੍ਹੇ ਨੇ।
ਹਾਂ। ਅੱਛਾ।
ਤੇ ਉੱਥੇ ਇੱਕ ਇੱਕ ਰਾਣੋ ਫਿਲਮ ਦੀ ਸ਼ੂਟਿੰਗ ਚੱਲਦੀ ਸੀ, ਇੱਕ ਵਾਰ ਇੱਕ ਕਾਰ ਖੜੀ ਕਰਕੇ ਚਲੇ ਗਏ ਨੀਲੇ ਰੰਗ ਦੀ ਸ਼ੈਵਰਲੈਟ।
ਹੂੰ ਹੂੰ
ਅਸੀਂ ਉਹ ਕਾਰ ਦੇਖ ਕੇ ਇੰਨਾ ਜ਼ਿਆਦਾ ਐਂਥੂਸੀਆਸਟਿਕ ਹੋ ਗਏ ਵੀ ਧਰਮਿੰਦਰ ਭਾਈ ਇੱਥੇ ਆਏ ਹੋਏ ਨੇ, ਉੱਥੇ ਇੰਨੀ ਭੀੜ ਲੱਗ ਗਈ।
ਹਾਂ ਹੂੰ
So he is a great man.
ਹਾਂ
ਹੁਣ ਜੋ ਖਬਰਾਂ ਸੁਣ ਰਹੇ ਉਹਨਾਂ ਦੀਆਂ ਬਿਮਾਰੀ ਦੀਆਂ, ਉਹ 'ਚ ਤਮੰਨਾ ਹੈ ਕਿ ਸਾਡੇ ਜਿਹੜੀ ਕੋਈ ਇੱਛਾ, ਸਾਡੀ ਜਿਹੜੀਆਂ ਵਿਸ਼ਿਜ਼ ਹੈ, ਉਹ ਦਿਲੋਂ ਵਿਸ਼ਿਜ਼ ਮਿਲਣ।
ਹਾਂ ਹੂੰ ਹੂੰ ਹੂੰ
ਈਸ਼ਵਰ ਨੂੰ ਪ੍ਰਾਰਥਨਾ ਕਰਦੇ ਆ ਵੀ ਸਾਡੀ ਉਮਰ ਦਾ ਵੀ ਕੋਈ ਹਿੱਸਾ ਜਿਹੜਾ ਨੂੰ ਮਿਲ ਜਾਏ ਤਾਂ ਉਹਨਾਂ ਦਾ ਜੀਵਨ ਰਕਸ਼ਾ ਉਹਨਾਂ ਦੀ ਹੋਣੀ ਚਾਹੀਦੀ ਹੈ, because he is a rising sun.
ਹੂੰ ਹੂੰ ਹੂੰ
ਇਹਨਾਂ ਨੂੰ ਦੇਖ ਕੇ, ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਨੂੰ ਅਹ, ਸੁਣ ਕੇ ਐਨਰਜੀ ਆਉਂਦੀ ਹੈ, ਇੱਕ ਖਾਸ ਊਰਜਾ ਅੰਦਰ ਪੈਦਾ ਹੁੰਦੀ ਹੈ ਵੀ ਨਹੀਂ ਯਾਰ, ਅੱਗੇ ਵਧਣਾ ਹੈ, ਕਰਨਾ ਹੈ, ਡਿਪਰੈਸ਼ਨ ਦੂਰ ਹੁੰਦਾ ਹੈ।
ਹੂੰ ਹੂੰ ਹੂੰ
He is a rising sun of world. ਤੇ ਮੈਂ ਸਮਝਦਾ ਕਿ ਸਾਡੇ ਹਮੇਸ਼ਾ ਦਿਲਾਂ 'ਚ ਵਸਦੇ ਰਹਿਣਗੇ, ਠੀਕ ਹੈ।
ਹਾਂ ਹਾਂ
ਔਰ ਵਿਸ਼ ਹੈ ਕਿ ਇਹਨਾਂ ਨੂੰ ਸਿਹਤ ਤੰਦਰੁਸਤੀ ਮਿਲੇ ਔਰ ਇੱਕ ਵਾਰ ਫੇਰ ਆਪਣੇ ਫੈਨਸ ਦੇ ਨਾਲ ਰੂਬਰੂ ਹੋਣ।
ਹਾਂ ਹਾਂ ਤੁਸ ਹਾਂ
ਵੀ ਵਿਸ਼ ਟੂ ਗੋਡ ਕਿ ਇਹਨਾਂ ਨੂੰ ਹੈਲਥ ਮਿਲੇ, ਸਿਹਤ ਮਿਲੇ, ਤੰਦਰੁਸਤੀ ਮਿਲੇ।
ਹੂੰ, ਤੁਸੀਂ ਇੱਕ ਨੋਟਪੈਡ ਨਾਲ ਲੈ ਕੇ ਗਏ ਸੀ, ਜਿਹੜਾ ਤੁਸੀਂ ਦਿਖਾਇਆ, ਪੈਨ ਵੀ ਲਿੱਤਾ ਸੀ ਉਹਨਾਂ ਨੇ, ਫਿਰ ਕੁਝ ਲਿਖ ਕੇ ਦਿੱਤਾ ਜਿਵੇਂ ਆਪਾਂ ਆਟੋਗ੍ਰਾਫ ਲੈਣੇ ਹੁੰਦੇ, ਕੀ ਲਿਖ ਕੇ ਦਿੱਤਾ ਸੀ?
ਹਾਂਜੀ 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 ਹਾਂ, ਆ ਮੇਰੀ ਫੋਟੋ ਸੀ ਜੀ ਮੇਰੇ ਕੋਲ, ਇਹ ਉਹਨਾਂ ਨੇ ਇਹ ਮੇਰੇ ਪਰਸ ਸੀਗੀ, ਉੱਥੇ ਆਪਣੇ ਆਟੋਗ੍ਰਾਫ ਦਿੱਤੇ ਲਿਖ ਕੇ।
ਹਾਂ, ਸਾਹਮਣੇ ਦਿਖਾ। ਹਾਂ ਹਾਂ ਹਾਂ
ਫਿਰ ਲਿਖਿਆ ਮੈਨੂੰ, "Dear Sunil, you are from a land Where I used to dream about films, films and films.
ਹਾਂ ਹੂੰ ਹਾਂ। ਹਾਂ।
You are all like a family to me.
ਹੂੰ।
So when you go back, just tell everyone I miss them a lot.
ਹੂੰ। ਹੂੰ।
ਫਿਰ ਉਹਨਾਂ ਨੇ ਆ ਉਨੱਤੀ ਜਨਵਰੀ ਦੋ ਹਜ਼ਾਰ ਅੱਠ ਦਾ ਜੀ ਆਟੋਗ੍ਰਾਫ।
ਹੂੰ।
ਫਿਰ ਮੈਂ ਦੱਸਿਆ, ਮੈਂ ਕਿਹਾ ਮੇਰਾ ਬੇਟਾ ਡਾਕਟਰ ਸਾਹਿਲ ਹੈ, ਇਹ ਸਕੂਲ 'ਚ ਪੜ੍ਹਦਾ ਸੀ।
ਹੂੰ।
ਫਿਰ ਉਹਨਾਂ ਨੇ ਉਹਦੇ ਨਾਂ ਤੇ ਵੀ ਲਵ ਉਹ ਲਿਖ ਕੇ ਦਿੱਤਾ।
ਹੂੰ। ਓਕੇ, ਠੀਕ ਹੈ।
ਇਹ ਡਾਕਟਰ ਸਾਹਿਲ ਦੀ ਉਹ ਸਕੂਲ ਦੀ ਫੋਟੋ ਹੈ, ਉਹ ਮੈਂ ਅਜੇ ਤੱਕ ਸੰਭਾਲੀ ਹੋਈ ਹੈ।
ਹਾਂ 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 ਹਾਂ। ਜੀ।
ਫਿਰ ਆ ਪੈਨ ਮੈਂ ਲੈ ਕੇ ਗਿਆ, ਉਹ ਪੈਨ ਵੀ ਮੇਰੇ ਕੋਲ ਅਜੇ ਤੱਕ ਸੰਭਾਲੇ ਹੋਏ ਨੇ।
ਹਾਂ। ਅੱਛਾ, ਉਸ ਤੋਂ ਬਾਅਦ ਫਿਰ ਦੁਬਾਰਾ ਵੀ ਮੁਲਾਕਾਤ ਹੋਈ ਦੋ ਹਜ਼ਾਰ ਅੱਠ ਤੋਂ ਬਾਅਦ?
ਦੁਬਾਰਾ ਮੇਰੀ ਸਰ, ਮੈਂ ਇੱਥੇ ਪਤਾ ਲੱਗਾ ਸੀ ਇੱਥੇ ਬਾਗੜੀਆਂ ਪਿੰਡ ਹੈ ਸੰਗਰੂਰ ਦੇ ਕੋਲ, ਜਿੱਥੇ ਯਮਲਾ ਪੱਲਾ ਦੀਵਾਨੇ ਸ਼ੂਟਿੰਗ ਚੱਲ ਰਹੀ ਸੀ, ਉੱਥੇ ਵੀ ਇਹਨਾਂ ਨੂੰ ਮਿਲਣ ਲਈ ਬਹੁਤ ਜਦੋਜਹਿਦ ਸਾਨੂੰ ਕਰਨੀ ਪਈ।
ਹੂੰ। ਅੱਛਾ। ਹਾਂ। ਹਾਂ।
ਫਿਰ ਸਾਡੇ ਇੱਕ ਬਹੁਤ ਹੀ ਹਰਮਨ ਪਿਆਰੇ, ਬਹੁਤ ਹੀ ਰਿਸਪੈਕਟੇਬਲ ਦੋਸਤ ਨੇ ਸਰਦਾਰ ਭੁਪਿੰਦਰ ਸਿੰਘ ਸਿੱਧੂ, ਜਿਹੜੇ ਅੱਜ ਕੱਲ੍ਹ ਐਸ ਐਸ ਪੀ ਫਿਰੋਜ਼ਪੁਰ ਨੇ।
ਹਾਂ। ਅੱਛਾ ਜੀ। ਹੂੰ ਹੂੰ ਹੂੰ।
ਫਿਰ ਉਹਨਾਂ ਨੂੰ ਉਹਨਾਂ ਦੇ ਵੀ ਰਿਸ਼ਤੇਦਾਰੀ 'ਚ ਉਹਨਾਂ ਦੇ ਕਾਫੀ ਨੇੜਤਾ ਹੈ।
ਹੂੰ।
ਫਿਰ ਉਹਨਾਂ ਨੂੰ ਗੁਜ਼ਾਰਿਸ਼ ਲਾਈ ਵੀ ਭਾਜੀ ਕੋਈ ਕੰਟੈਕਟ ਲੱਭੋ, ਆਪਾਂ ਮਿਲਣਾ ਹੈ, ਮਿਲ ਕੇ ਆਉਣਾ, ਨੇੜੇ ਆਏ ਹੋਏ ਨੇ।
ਹੂੰ। ਜੀ।
ਫਿਰ ਅਸੀਂ ਉੱਥੇ ਬਾਗੜੀਆਂ ਗਏ ਤੇ ਉਹਨਾਂ ਦੇ ਆ ਦੇਖੋ ਯਮਲਾ ਪੱਲਾ ਦੀਵਾਨਾ ਦੀ ਸ਼ੂਟਿੰਗ ਚੱਲ ਰਹੀ ਸੀ ਉੱਥੇ।
ਹੂੰ। ਹੂੰ।
ਫਿਰ ਪੁਰਾਣੀਆਂ ਯਾਦਾਂ ਦਿੱਤੀਆਂ, ਫਿਰ ਅਖਬਾਰ 'ਚ ਜਿਹੜੀਆਂ ਖਬਰਾਂ ਲੱਗੀਆਂ ਸੀਗੀਆਂ ਉਹ ਵੀ ਦੱਸੀਆਂ ਉਹਨਾਂ ਨੂੰ, ਇਹ ਦਿਖਾਈਆਂ ਵੀ ਪੰਜਾਬ ਉਹਨੇ ਪੜ੍ਹਾਈਆਂ, ਉਹਨੇ ਬੜੇ ਸ਼ੌਕ ਨਾਲ ਪੜ੍ਹੀਆਂ।
ਹਾਂ। ਹੂੰ। ਹੂੰ। ਇਹ ਉਸ ਵੇਲੇ ਦੀਆਂ ਪੜ੍ਹੀਆਂ ਇਹ ਧਰਮਿੰਦਰ ਜੀ ਨੇ?
ਇਹ ਉਦੋਂ ਦੇ ਇਹ ਉਸ ਇਹ ਬੰਬ ਪੜ੍ਹੀਆਂ ਜੀ, ਇੱਕ ਇੱਕ ਸ਼ਬਦ ਪੜ੍ਹਿਆ ਇੰਨਾ ਉਹਨਾਂ ਨੇ ਇਹਨੂੰ ਬੜੇ ਕੀਨ ਆਬਜ਼ਰਵੈਂਸ ਨਾਲ ਪੜ੍ਹਿਆ।
ਹਾਂ। ਹੂੰ।
ਫਿਰ ਆ ਉੱਥੇ ਯਮਲਾ ਪੱਲਾ ਦੀਵਾਨਾ ਦੀ ਸ਼ੂਟਿੰਗ ਦੀ ਨਾਲ ਇਹਨਾਂ ਦੇ ਫੋਟੋਗ੍ਰਾਫਸ ਅਸੀਂ ਲਏ।
ਹਾਂ। ਹੂੰ। ਅੱਛਾ।
ਅਨੁਪਮ ਖੇਰ ਜੀ ਵੀ ਮਿਲੇ ਤੇ ਮੈਡਮ ਰੰਧਾਵਾ ਸੀਗੀ, ਉਹਨਾਂ ਨਾਲ ਵੀ ਮੁਲਾਕਾਤ ਹੋਈ, ਬੜੀਆਂ ਗੱਲਾਂ ਕੀਤੀਆਂ, ਮਿਲ ਕੇ ਬੜਾ ਮਨ ਪ੍ਰਸੰਨ ਹੋਇਆ, ਬੜੀ ਐਨਰਜੀ ਮਿਲੀ।
ਹੂੰ। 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 ਹਾਂ।
ਸੰਨੀ ਦਿਓਲ ਭਾਈ ਵੀ ਉੱਥੇ ਸੀਗੇ ਤੇ ਬਹੁਤ ਬੌਬੀ ਦਿਓਲ ਵੀ ਸੀਗੇ ਤੇ ਬੜਾ ਪ੍ਰਸੰਨਤਾ ਆਈ।
ਹਾਂ। ਹੂੰ।
ਇੱਕ ਲੱਗਾ ਕਿ ਮਤਲਬ ਇੱਕ ਤਮਾ ਜਿਹੜੀ ਮਨ ਦੀ ਸੀ ਨਾ, ਇੱਕ ਤਮੰਨਾ ਅੱਜ ਪੂਰੀ ਹੋ ਗਈ ਹੈ।
ਹੂੰ। ਹਾਂ।
ਸੋ
ਜਦੋਂ ਤੁਸੀਂ ਖਬਰ ਉਹਨਾਂ ਦੀ ਸੁਣੀ, ਜੋ ਅਫਵਾਹਾਂ ਫੈਲੀਆਂ ਇੰਟਰਨੈਟ ਤੇ, ਉਦੋਂ ਤੁਹਾਡੇ ਮਨ ਨੂੰ ਕਿਸ ਤਰ੍ਹਾਂ ਦਾ ਲੱਗਿਆ?
ਹੂੰ
ਤੁਹਾਨੂੰ ਇੱਦਾਂ ਦਾ ਫੀਲ ਹੋਇਆ ਕਿ ਤੁ- ਤੁ- ਤੁਹਾਨੂੰ ਇੱਕ ਵਾਰੀ ਮਿਲਣਾ ਚਾਹੀਦਾ, ਦੁਬਾਰਾ ਦੇਖਣਾ ਚਾਹੀਦਾ, ਦਰਸ਼ਨ ਹੋਣੇ ਚਾਹੀਦੇ ਆ?
ਬੜਾ ਮਨ ਚ ਆਇਆ, ਬਹੁਤ ਆਇਆ, ਔਰ ਮੈਂ ਵੈਰੀ ਫਰੈਂਕਲੀ ਮੈਂ ਬਹੁਤ ਰੋਇਆ ਉਸ ਦਿਨ ਰਾਤ ਨੂੰ, ਬਹੁਤ ਰੋਇਆ।
ਹਾਂ। ਹੂੰ। ਹੂੰ।
ਇੱਦਾਂ ਲੱਗਾ ਵੀ ਆਪਣੀ ਜਾਨ ਨਿਕਲ ਰਹੀ ਹੈ।
ਹੂੰ। ਹੂੰ।
ਆਈ ਕੁਡਨਟ ਟੋਲਰੇਟ ਕਿ ਜਦੋਂ ਉਹਨਾਂ ਦਾ ਸੁਣਿਆ ਵੀ ਉਹਨਾਂ ਨੇ ਹੁਣ ਘਰ ਆ ਗਏ ਨੇ ਆਪਣਾ, so we wish him a good recovery and early recovery.
ਹੂੰ। ਹੂੰ। ਹੂੰ।
ਮੈਂ ਉਸ ਦਿਨ ਬਹੁਤ ਰੋਇਆ, ਉਸ ਦਿਨ ਮੇਰਾ ਮਨ ਬਹੁਤ ਟੁੱਟਿਆ ਵੀ ਅੱਜ ਇੱਕ ਸਾਨੂੰ ਜਿਹੜਾ ਐਨਰਜੀ ਦੇਣ ਵਾਲਾ ਬੰਦਾ, ਇੱਕ ਜੀਵਨ ਦੇਣ ਵਾਲਾ ਬੰਦਾ, ਜ਼ਿੰਦਗੀ ਅੱਜ ਉਹ ਚਾਰਪਾਈ ਤੇ ਆ ਜਾ ਕੇ ਉਹ ਰੁਕਣ ਵਾਲੇ ਨਹੀਂ ਸੀ, ਆਪਣੇ ਬੈਠਣ ਵਾਲਾ ਇਨਸਾਨ ਨਹੀਂ, ਹਮੇਸ਼ਾ ਚੱਲਦੇ ਰਹਿੰਦੇ ਸੀਗੇ।
ਜੀ। ਹੂੰ। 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 ਹੂੰ।
ਸੈਰ ਕਰਨਾ, ਸਵਿਮਿੰਗ ਕਰਨਾ, ਐਕਸਰਸਾਈਜ਼ ਕਰਨਾ, ਉਹ ਕੁਝ ਸਿੱਖਿਆ।
ਹਾਂ।
ਬਹੁਤ ਝਟਕਾ ਲੱਗਾ, ਬਟ ਹੁਣ ਵੀ ਅਸੀਂ ਵਿਸ਼ ਕਰਦੇ ਹਾਂ ਕਿ ਉਹ ਠੀਕ ਹੋ ਕੇ ਵਾਪਸ ਆਪਣੇ ਫੈਨਸ ਸਾਹਮਣੇ ਆਉਣ।
ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਡਾਕਟਰ ਸੁਨੀਲ, ਜਿਨ੍ਹਾਂ ਨੇ ਅ, ਧਰਮਿੰਦਰ ਦਿਓਲ ਨਾਲ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ। ਤਾਂ ਅੱਜ ਵੀ ਜਦੋਂ ਉਹਨਾਂ ਨੂੰ ਯਾਦ ਕਰਦੇ ਨੇ ਤਾਂ ਅੱਖਾਂ ਦੇ ਵਿੱਚ ਅ, ਹੰਝੂ ਜਿਹੜੇ ਜ਼ਰੂਰ ਆ ਜਾਂਦੇ ਨੇ। ਤਾਂ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਧਰਮਿੰਦਰ ਦਿਓਲ ਜਲਦੀ ਤੋਂ ਜਲਦੀ ਅ, ਸਿਹਤਯਾਬ ਹੋਣ ਤੇ ਦੁਬਾਰਾ ਲੋਕਾਂ ਦੇ ਵਿਚਕਾਰ ਉਹ ਅ, ਦਿਖਣ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ। ਕੈਮਰਾਮੈਨ ਬੰਟੀ ਦੇ ਨਾਲ ਸੰਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।